ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਕਾਉਂਸਲ ਫਾਊਂਡੇਸ਼ਨ ਤੇ ਡੈਡੀਕੇਟਿਡ ਗਦਰ ਗੁੱਪ ਵੱਲੋਂ ਇੱਕ ਸਿੱਧੂਵਾਲ ਵਿੱਚ ਮੁਫਤ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ ਸੀਗਾ ਜਿਹਦੇ ਵਿੱਚ ਬਹੁਤ ਦਿਨਾਂ ਤੋਂ ਸਾਡੇ ਜਿੰਨੇ ਯੂਥ ਦੇ ਵਰਕਰ ਨੇ ਤੇ ਸਾਡੇ ਡਾਕਟਰ ਕੇਸ਼ ਵਰਮਣ ਜੀ ਜਿਹੜਾ ਡੈਡੀਕੇਟਿਡ ਬ੍ਰਦਰ ਗਰੁੱਪ ਦੇ ਪ੍ਰਧਾਨ ਐ ਐਸਕੇ ਪਾਰਟੀ ਜੀਆ ਫਾਰਮਰ ਐਸੀ ਮੋਰਚਾ ਦੇ ਪ੍ਰਧਾਨ ਤੇ ਉਹਦੇ ਸਮੂਹ ਜਿੰਨੇ ਵੀ ਪਿੰਡ ਦੇ ਬੰਦੇ ਆ ਉਹਨਾਂ ਨੇ ਹਰ ਪਾਰਟੀਬਾਜ਼ੀ ਤੋਂ ਉੱਪਰ ਉੱਟ ਕੇ ਪਿੰਡ 'ਚ ਇੱਕ ਸਮਾਜ ਸੇਵੀ ਕੈਂਪਸ ਦਾ ਕੈਂਪਸ ਅਰਗੇਨਾਈਜ਼ ਕੀਤਾ ਸੀਗਾ ਜਿਹਦੇ ਵਿੱਚ ਅਸੀਂ 1 ਘੰਟਾ ਹੀ ਸਿਰਫ ਕੈਂਪ ਚੱਲਿਆ ਸੀ ਉਹਦੇ ਵਿੱਚ ਆ ਕੇ ਆਪਾਂ ਸਾਰੇ ਦੇਖ ਸਕਦੇ ਆ ਜੇ ਸਾਡੇ ਪੁਲਿਸ ਅਧਿਕਾਰੀ ਗੱਡੀਆਂ ਛੜੀਆਂ ਆਯੂਥ ਵਰਕਰ ਨੇ ਤੇ ਪਿੰਡ ਵਿੱਚ ਇੱਕ ਅਸੀਂ ਹਨਮਾਨ ਮੰਦਿਰ ਦੀ ਧਰਮਸ਼ਾਲਾ ਵਿੱਚ ਕੈਂਪ ਦਾ ਆਰਗੇਨਾਈਜ਼ ਕੀਤਾ ਸੀ ਇਹ ਕੋਈ ਅੱਜ ਅਸੀਂ ਸਿਰਫ ਇੱਕ ਕੈਂਪ ਨਹੀਂ ਲਗਾਇਆ ਇਹ ਜਦੋਂ ਕਿ ਅਸੀਂ 15-20 ਕੈਂਪ ਲਗਾ ਚੁੱਕੇ ਆ ਤਾਂ ਮੁਫਤ ਆਈ ਚੈੱਕਅਪ ਕੈਂਪ ਦੀ ਮੁਹਿੰਮ ਤਹਿਤ ਅਸੀਂ ਅੱਜ ਇਹ ਸਿੱਧੂਵਾਲ ਪਿੰਡ ਵਿੱਚ ਕੈਂਪ ਲਗਾਇਆ ਸੀ ਤੇ ਉਹ ਆ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇੱਕ ਜ਼ਬਰਦਸਤ ਰੂਪ ਵਿੱਚ ਬੰਦ ਕਰ ਦਿੱਤਾ ਗਿਆ ਦਾ ਕਰਕੇ ਇਹ ਦੇਖੋ ਵੀ ਇਹ ਕਿੱਥੇ ਦਾ ਇਨਸਾਫ ਹੈ ਵੀ ਇੱਕ ਸਮਾਜ ਭਲਾਈ ਲਈ ਇੱਕ ਸਮਾਜ ਸੇਵੀ ਸੰਸਥਾ ਨੂੰ ਰੋਕਿਆ ਜਾ ਰਿਹਾ ਹੈ ਦਾ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਚੀਜ਼ ਤੁਹਾਡੇ ਹੱਥਾਂ ਹੁ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਨਾਲ ਆਪਣੇ ਪੂਰੇ ਪੰਜਾਬ ਦੇ ਵਿੱਚ ਧੱਕੇਸ਼ਾਹੀ ਚੱਲ ਰਹੀ ਹੈ ਆ ਪਾਰਟੀਵਾਦੀ ਦੇ ਰੂਪ ਵਿੱਚ ਆਮ ਆਦਮੀ ਪਾਰਟੀ ਵੱਲੋਂ ਸਤਿ ਸ੍ਰੀ ਅਕਾਲ